ਇੱਕ ਦੋ ਪਾਤੇ।
ਕੀ?
ਇੱਕ ਦੋ ਪਾ ਕੇ।
ਪਾੜਤੇ ਇੱਕ ਦੋ?
ਨਹੀਂ ਪਾਤੇ ਨਹੀਂ।
ਬੈਗ 'ਚ ਪਾਤੇ?
ਹਾਂ।
ਸਾਰੀਆਂ ਬੁੱਕਸ ਪਾਤੀਆਂ? Very good. ਮੇਰੀ ਧੀ ਹੁਣ ਨਾ ਪੜਨ ਡਈ ਤੇ ਫਿਰ ਉਹਨੇ ਬੈਗ ਦੇ ਵਿੱਚ ਬੁੱਕਸ ਪਾਤੀਆਂ। ਹੁਣ ਸਿਆਣੀ ਹੋ ਗਈ, ਨਹੀਂ ਤੇ ਪਹਿਲਾਂ ਬੁੱਕਸ ਪਾੜ ਦਿੰਦੇ ਹੁੰਦੇ ਸੀ, ਹੁਣ ਸਿਆਣੀ ਹੋ ਗਈ।
ਪਾਪਾ ਨੂੰ ਤੁਸੀਂ ਕਰ ਦੋ, ਉਹਨੂੰ ਕਰ ਦੂੰਗਾ।
ਇਧਰ ਆ, ਗੱਲ ਸੁਣ ਹਰਗੁਣ, ਹਰਗੁਣ, ਕੀ ਕੀ ਆਂਦੀ ਜੋਤੀ ਆਂਟੀ, ਕੀ ਕਰਨ ਲੱਗੀ?
ਤੋਂ ਲੱਗੀ ਆਪਣੀ ਰੋਟੀ।
ਅੱਛਾ, ਉਹ ਉਹ ਲਾਈਟ ਲਾਈਟ ਤੋੜਨ ਲੱਗੀ ਤੇ ਤੂੰ ਕਹਿਣਾ ਹੈ ਨਾ ਹੱਥ ਨਾ ਲਾਓ ਵੀ ਟੁੱਟ ਜੂਗੀ। ਤੂੰ ਕਹਿਣਾ ਹੈ ਨਾ।
ਪਾਪਾ, ਉਧਰ ਵੇਖ, ਉਧਰ ਵੇਖ, ਕਾਪ ਹੋ ਗਈ ਆ।
ਹਾਂ, ਮਿੱਟੀ ਲੱਗੀ ਆ। ਲੈ ਜਾ, ਲੈ ਜਾ, ਲੈ ਜਾ, ਜਾਓ ਜਾਓ। ਉਹ ਹਾਏ, ਲਾ ਲਾ ਕੇ ਲੈ ਚੱਲੇ ਇਹ ਲੈਂਪ, ਕਹਦੇ ਨਹੀਂ ਖੜਨਾ।
ਨਹੀਂ ਕਰਨਾ, ਨਹੀਂ।
ਵਾਹਣ ਖੋਲਿਆ ਇਹਨੂੰ।
ਆਪੇ ਖੋਲ ਲਿਆ। ਉਹ ਛੱਡ ਦੇ ਫਿਰ, ਮੇਰੇ ਹੱਥ ਤੇ ਛੱਡ ਦੇ।
ਕਰੋ ਚੈੱਕ ਹੁਣ, ਹੁਣ ਖਾਵੇ ਜਰਾ। ਮਿਰਚਾਂ ਲਾ ਦਿੱਤੀਆਂ ਉੱਪਰ।
ਆਪਾਂ ਕਿੱਥੇ ਜਾਣਾ ਭਲਾ?
ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ?
ਹਾਂ।
ਇਹ ਗੁਰਦੁਆਰਾ ਸਾਹਿਬ ਨਹੀਂ।
ਸ਼ਹੀਦਾਂ ਸਾਹਿਬ ਜਾਣਾ।
ਸਿੱਧਾ ਨਹੀਂ ਸਾਹਿਬ।
ਕਿੱਥੇ?
ਨਹੀਂ, ਸੁਣ।
ਸਲੂਨ ਤੇ, ਸਲੂਨ ਤੇ ਜਾ ਕੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ ਆ।
ਏ
ਹਾਂ ਯਾ।
ਦੇ।
ਹਾਂ ਚਲੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਚਾਬੀ ਕਿੱਥੇ ਭਲਾ ਸੁਣੀ? ਹਾਂਜੀ, ਲਓ ਜੀ ਪੁੱਤ ਜੀ, ਚਾਬੀ ਕਿੱਥੇ ਗੱਡੀ ਦੀ? ਚਲੋ ਚਲੋ, ਉਤਰੋ ਉਤਰੋ ਜਲਦੀ। ਆ ਬੋਟਲ ਵੀ ਲੈ ਲਓ ਪੁੱਤ ਆਪਣੀ।
ਫੋਨ ਮੇਰਾ ਲੈ ਲਓ।
ਆ ਗਿਆ ਵਾ।
ਕੀ ਆ, ਕੀ ਲੱਗ ਗਿਆ ਵਾ?
ਹਾਂ।
ਪੰਘੂੜੇ ਤੇ ਫੋਟੋ ਲੈਣਾ ਵਾ ਹੈ?
ਗਾੜੀ ਤੇ।
ਕਿਹੜੀ ਗਾੜੀ ਦੇ?
ਮੈਂ ਘੁੰਮਣਾ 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 ਆਵਾ।
ਜਿਹੜੀ ਆ ਪਰਾਂ ਲੱਗੀ ਆ?
ਹਾਂ।
ਅੱਛਾ, ਲਿਆ ਦਿੰਨਾ ਪੁੱਤ, ਲਿਆ ਦਿੰਨਾ। ਜਾਨੇ ਆ। ਝੂਲੇ ਲੱਗ ਗਏ ਆ, ਉਹ ਦੂਜਾ ਇੱਕ ਰੋਡ ਦੇ ਉੱਤੇ ਲੱਗ ਗਿਆ ਉਧਰ। ਉਧਰ ਕਹਿੰਦੀ ਉਧਰ ਜਾਣਾ, ਕਾਰ ਵਾਲੇ ਝੂਟਾ ਲੈਣਾ ਆ। ਹੁਣ ਉਧਰ ਚੱਲੇ ਆ। ਚੱਲ ਚੱਲ ਚੱਲ, ਘੁੰਮੀ ਜਾ। ਬਾਏ।
ਕਿੱਥੇ ਚੱਲੀ ਆ? ਕਿੱਥੇ ਚੱਲੀ ਆ?
ਹੈਂ? ਤੇ ਬਸ ਬਾਜੀ ਮਾਰੋ ਬਾਜੀ। ਬੜੀ ਵਧੀਆ ਮਾਰਦੀ ਨੇ ਬਾਜੀ, ਬੜੀ ਸ਼ੈਤਾਨੀ ਕਰਦੀ ਹੁਣ। ਮੈਂ ਜਾਵਾਂ, ਮੈਂ ਜਾਵਾਂ, ਮੈਂ ਜਾਵਾਂ। ਬਾਏ। ਬੇਕਰੀ ਆਏ ਸੀ, ਬਿਸਕੁਟ ਲੈਣ ਨਹੀਂ ਆਏ। ਹਾਂ, ਆਏ ਆ ਬਰਗਰ ਜੀ ਲੈਣ ਵਾਸਤੇ।
ਮੈਨੂੰ ਵੀ ਦੇ ਦਿਓ ਮਾਸਾ, ਮੈਨੂੰ ਵੀ ਦੇ ਦਿਓ। ਕਿਹੜੇ ਕੱਪੜੇ ਕਹਿਣ ਦੇ?
ਵਾਲੇ ਕੱਪੜੇ।
ਅਸੀਂ ਆ ਗਏ ਹਾਂ ਛੇਹਰਟੇ। ਇੱਥੇ ਮਿਲਣਾ ਆਏਗਾ ਕਿਸੇ ਵੀਰ ਨੂੰ, ਮਿਲਦੇ ਆ ਹੁਣ। ਨਾ ਨਾਲ ਲਿਆਂਦਾ ਆਪਾਂ ਭਰਾ ਨੂੰ। ਇਹ ਤੇ ਹੁਣ ਲੋਕ ਨਹੀਂ ਯਾਰ ਇਹਨਾਂ ਕੋਲ ਖੁੱਲਣਾ ਨਹੀਂ ਪੰਜ ਹਜ਼ਾਰ। ਜਾ ਉਹ ਬੱਤੀ ਵੇਖ ਭਲਾ ਗਰੰਟੀ ਹੈਗੀ ਕਿ ਨਹੀਂ ਹੈਗੀ, ਸਹੀ ਕਰੀਏ।
ਇਹ ਵਾ
ਆਪਾਂ ਪਹੁੰਚ ਗਏ ਛੇਹਰਟੇ ਗਿਆਨੀ ਗਾਰਮੈਂਟਸ ਆ, ਆਪਣੀ ਦੁਕਾਨ ਹੈ। ਹਾਂ ਲੈ ਵੀ ਮਿੱਤਰਾ, ਇਹ ਵੀ ਲੱਗਦਾ ਭਰਾ ਦਾ ਪੈਸੇ ਡਿਆ ਕਮਾਉਣਾ, ਉਹ ਗੇਮ ਖੇਡ
ਯੂਨੀਵਰਸਿਟੀ ਵਾਲੇ।
ਇਹ ਭਾਜੀ ਉਹੀ ਹੁੰਦੇ ਪੈਸੇ ਵਾਵਾ ਮਿਲਦੇ ਵਾਵਾ।
ਕੇ। ਹਾਂ, ਪੈਸੇ ਵਾ ਮਿਲਦੇ, ਇਹੋ ਗੇਮ ਡਿਆ ਖੇਡਣ।
ਮੈਂ ਇੱਥੇ ਦੁਕਾਨ ਤੇ ਮੇਰੇ ਕੋਲ ਮੇਰੇ ਕੋਲ ਤੁਸੀਂ ਆਓ।
ਉਹੀ ਉਹੀ।
ਹੂੰ। ਇਹ
ਫੜੇ ਨੇ ਜੋ ਆ ਦੇਖੋ।
ਲੈ ਵੀ ਤੁਹਾਨੂੰ ਟੋਪ ਦੇਖਣੇ ਸ਼ੁਰੂ ਕਰਤੇ ਆ। ਲੈਣਾ ਨਹੀਂ, ਮੈਂ ਕਿਹਾ ਚੱਲ ਦੇਖ ਲਈਏ।
ਲੈ ਲਿਓ ਭਾਈ ਦੱਸਣਾ
ਨਹੀਂ ਨਹੀਂ, ਲੈਣਾ ਤੇ ਉੱਥੋਂ ਹੁੰਦਾ ਨਾ ਜਿਹੜੀ ਦੁਕਾਨ ਉਪਰੀ ਓਪਰੀ ਹੋਵੇ ਵੀ। ਇਹ ਤੇ ਆਪਣੀ ਆ, ਇਹ ਸਾਰੇ ਆਪਣੇ ਆ, ਇਹ ਤਾਂ ਸਾਰੇ ਆਪਣੇ ਆ,
ਇੱਥੇ ਲਗਾਓ ਚੌਕੇ ਲੈ ਜਾਣਾ।
ਭਾਬੀ ਲੈ ਲਓ।
ਹਨਾ ਵੀ।
ਲੋ ਵੇਖੋ ਕਿਹੜਾ ਪਸੰਦ ਹੁੰਦਾ ਭਾਬੀ, ਵੇਖੋ ਤੁਸੀਂ।
ਕਿਹੜਾ ਸੋਹਣਾ ਲੱਗਦਾ ਤੈਨੂੰ?
ਆ ਮੇਰੇ ਖਿਆਲ ਤੇ ਪਾਉਣੇ ਨਹੀਂ ਹੋਣੇ ਸਪੈਗੇਟੀ ਨਾਲ ਇਹਦੇ ਹਨਾ।
ਨਾ ਨਾ,
ਉਹ ਦੇ ਥੱਲੇ ਵਾਲੇ, ਥੱਲੇ ਵਾਲੇ ਕੱਪੜੇ ਲਓ।
ਉਹ ਚੀਜ਼ ਆ ਥੱਲੇ ਲੈ ਸੋਹਣੇ ਜਿਹੇ ਹੋਏ ਤੁਹਾਡੇ ਲਈ, ਮਤਲਬ ਦੇ।
ਰੋਕ ਜਾਓ ਭਾਬੀ, ਮੈਂ ਦੇਣਾ ਤੁਹਾਨੂੰ।
ਆ ਵਾਕਿਆ ਪੂਰਾ ਮੈਂ ਕਹਿੰਦਾ ਘੈਂਟ ਹੀ ਆ।
ਆ ਦੇਖੋ ਜੀ, ਕਾਫੀ ਬੜਾ ਸੋਹਣਾ ਜਿਹਾ ਕੋ ਕਲਰ ਵਿੱਚ। ਇੱਕ ਬਲੈਕ ਵੀ ਹੈਗਾ ਜਿਹੜਾ ਮੈਂ ਤੁਹਾਨੂੰ ਥੱਲੇ ਦਿਖਾਇਆ ਹੈ ਨਾ। ਆਹ ਦੇਖੋ, ਇਹਨਾਂ ਸਪੈਗੇਟੀ ਆਏਗੀ ਜਿਹਦੇ ਨਾਲ ਬੈਕ ਆ ਛੋੜ ਕੁੜਤੀ।
ਨਾਲ ਲਾ ਕੇ ਦੇਖੋ, ਬੜਾ ਵਧੀਆ ਜੇ।
ਹਾਂਜੀ,
ਆਹ ਲਾ, ਉਹ ਵਾਲਾ ਲਾ, ਉਹ ਵਾਲਾ, ਹਾਂ ਹੂੰ।
ਆਹ ਦੇਖੋ ਜੀ, ਆ ਵੀ ਬੜਾ ਪਿਆਰਾ ਜੀ, ਸਿੰਪਲ ਸੋਬਰ ਜੀ।
ਆਹ ਕੱਪੜਾ ਬੜਾ ਚੱਲਣ ਡਿਆ ਹਨਾ, ਆਹ ਆਹ ਜਿਹੜਾ।
ਸੋ ਇਹ ਭਾਜੀ ਅੱਜ ਕੱਲ੍ਹ ਤੁਹਾਨੂੰ ਬਹੁਤ ਟ੍ਰੈਂਡਿੰਗ ਜਿਹੜੀ ਚੀਜ਼ ਹੈ ਨਾ ਸਪੈਗੇਟੀ ਆਏਗੀ ਜੀ, ਪਰ ਸਪੈਗੇਟੀ ਲਾ ਤੁਸੀਂ ਨਹੀਂ ਆਣਾ ਕਰਨਾ।
ਹੂੰ, ਹਾਂ ਹਾਂ,
ਆ ਲਓ,
ਲੈ ਵੀ।
ਆਹ ਦੇਖੋ ਜੀ, ਇੱਕ ਆਹ ਚੀਜ਼ ਇਹ ਵੀ ਬਿਲਕੁਲ ਅਲੱਗ ਹੀ ਚੀਜ਼ ਹੈ।
ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਹੈ।
ਹੂੰ।
ਆਹ ਦੇਖੋ ਕਢਾਈ ਲਾਈ,
ਆਹ ਕਿੰਨਾ ਪਿਆਰਾ ਜਿਹਾ ਨਾਲ ਲਾ।
ਇਹ ਸਾਰੇ ਬੜੇ ਸੋਹਣੇ ਜੀ।
ਹੂੰ
ਆਹ ਤੈਨੂੰ ਵਧੀਆ ਬਣਾਈ ਵੀਡੀਓ ਰੀਲ।
ਆਹ ਦੇਖੋ ਜੀ।
ਹੂੰ ਹੂੰ।
ਨਹੀਂ, ਮੇਰਾ ਵੀ ਇਰਾਦਾ ਮੈਂ ਸਟਾਰਟ ਕਰਦਾ ਮੈਂ ਜੋ ਜੈਂਟਸ ਕਰਨਾ ਨਾ ਉੱਪਰ ਨਾਲ ਉਹ ਬਣਾਇਆ ਕਰਨਾ।
ਉਹ ਬੜੇ ਚੱਲਣ ਦੇ, ਮੈਂ ਇਹਨੂੰ ਕਿਹਾ ਬਣਾ ਇਹਦਾ।
ਮੈਂ ਆਪ ਲੱਗੇ, ਮੈਂ ਨਹੀਂ ਪੀਣਾ।
ਉਹ ਨਹੀਂ, ਮੈਂ ਤੁਹਾਨੂੰ ਪਿਆਦਾ ਮੈਂ ਦੂਰੀ ਵਾਰੀ ਪੀ ਲਓ।
ਨਹੀਂ, ਮੈਂ ਤੇ ਪੀਣੀ ਹੈਗੀ। ਚਲੋ ਫੇਰ ਠੀਕ ਹੈ। ਮੈਂ ਨਾ ਵੀਡੀਓ ਲਗਾਉਣ, ਮੈਂ ਭਰਾ ਹੋਣੀ ਨਾ ਅੱਜ ਪ੍ਰਾਹੁਣੇ, ਮੈਂ ਕਿਹਾ ਗਏ ਨਹੀਂ ਪੀਣੀ ਆ।
ਉਹ ਨਹੀਂ, ਬਾਅਦ ਪੀਂਦੀ ਹੁੰਦੀ ਅੱਗੇ, ਉਹ ਨਹੀਂ ਹੁਣ ਆਪ ਪਹਿਲਾਂ ਪੀ ਲਈ ਦੀ।
ਹੂੰ।
ਮੈਂ ਕਿਹਾ ਲੈਣ ਦਿਓ।
ਇੱਥੇ ਸ਼ੂਜ਼ ਲੈਣ ਆਏ, ਹੁਣ ਦੇਖਦੇ ਆ।
ਪੜਾ ਲੈ ਇੱਕ
ਹੂੰ। ਚਲੋ ਚਲੋ ਚਲੋ,
ਮੈਨੂੰ ਆਪ ਜਦ।
ਬਾਏ ਬਾਏ। ਦੇਖਾਂਗੇ, ਉੱਪਰ ਆ ਗਏ ਆ। ਤੁਸੀਂ ਦੇਖੋਗੇ ਨਹੀਂ ਭਾਜੀ? ਹੈ ਵੇਖ ਲਿਓ ਵੀ, ਲਿਓ ਭਾਵੇਂ ਨਾ, ਮੇਰੇ ਨਾਲ ਮੈਂ ਵੀ ਵੇਖਣਾ ਹੀ ਆ।
ਕੋਈ ਗੱਲ ਨੀ, ਦੇਖ ਲਾਂਗੇ ਭਰਾ। ਹਾਂ ਹਾਂ, ਦੇਖ ਲਾਂਗੇ। ਹਾਂ।
ਮੈਂ ਵੀ ਇਹੋ ਗੱਲ ਹੀ ਕਹਿਣਾ ਉਦੋਂ ਵੀ ਦੇਖ ਲੈਂਦੇ ਆ।
ਹੈਂ? ਚਲੋ ਆਓ ਇੱਧਰ ਆਓ।
ਮੈਨੂੰ ਨਹੀਂ ਪਤਾ, ਮੇਰੇ ਕੋਲ ਸਤਵੰਜਾ ਸਤਵੰਜਾ ਚੌਂਤੀ ਪਈ ਹੁਣ।
ਇਹ ਸੋਹਣੀ ਪਾਸ ਨਹੀਂ ਆ।
ਆਹ ਚੀਜ਼ਾਂ ਸੋਹਣੀਆਂ ਲੱਗਦੀਆਂ।
ਇਹ ਚੀਜ਼ ਸੋਹਣੀ ਹੈ ਹਨਾ। ਇਹ ਜੀ ਪਾ ਕੇ ਵੇਖਾਂ ਭਲਾ।
ਆਹ ਲਿਖਿਆ ਇਹ ਟੱਕਦੀ ਅੰਦਰ ਦੀ।
ਓਕੇ।
ਭਾਜੀ ਇਧਰ ਚੈੱਕ ਤੇ ਕਰੋ ਬੂਟ ਕਿੱਡਾ ਜ਼ਬਰਦਸਤ ਆ, ਵੇਖੋ ਤੁਸੀਂ ਤੁਸੀਂ ਜਰਾ।
ਭਾਜੀ ਪਰ ਇਹ ਬੂਟ ਤੇ ਜ਼ਬਰਦਸਤ ਆ, ਤਿੱਖੀ ਚੋਂਚ ਇੰਨੀ ਕੁ ਬਣਾਈ ਆ, ਵਿੱਚ ਜਾਂ ਵਿੱਚ ਜਾਂ ਨਾ ਕੂੜਾ ਕੱਢਣ ਵਾਸਤੇ ਆ ਕੇ।
ਇਹ ਭਾਜੀ ਕਿਸੇ ਦੇ ਨਹੀਂ, ਇਹ ਕਿਸੇ ਦੇ ਫੇਰਨਾ ਫੂਰਨਾ ਪੈ ਜਾਂਦਾ। ਵੇਖੋ ਕਿੱਡਾ ਘੈਂਟ ਜੇ ਭਾਜੀ, ਕੰਮ ਚੈੱਕ ਕਰੋ।
ਜਿੰਨਾ ਨਹੀਂ ਜਿੰਨਾ ਵਿੱਥ ਚ ਕੋਈ ਫਸਿਆ ਹੋਇਆ ਨਾ ਤੇ ਉਹਦੇ ਵਾਸਤੇ ਆ। ਜਿਹਦਾ ਵਿੱਥ ਚ ਕੋਈ ਐ ਪੈਰ ਜਿਹਾ ਮਾਰ ਕੇ ਕੱਢ ਦੇਣਾ ਬੰਦਾ।
ਹੈ ਗੱਲਬਾਤ ਕਿ ਨਹੀਂ ਪੂਰੀ? ਵੇਖੋ ਤੁਸੀਂ, ਹੈ ਪੂਰੀ ਕਹੀ ਦੀ ਨੋਕ ਵਾਂਗੂ ਬਣਿਆ ਜੇ।
ਪੂਰੀ ਗੱਲਬਾਤ ਐ।
ਲੈਣੇ
ਲਓ ਜੀ, ਟ੍ਰੇਨ ਤੇ ਲੱਗਾ ਜੇ।
ਨਵੇਂ ਲੈਣੇ ਆ? ਆ ਨਹੀਂ ਲੈਣੇ? ਓਏ ਨਵੇਂ ਚਾਹੀਦੇ, ਨਵੇਂ ਚਾਹੀਦੇ।
ਨਵੇਂ ਨਾ ਇਹਨੂੰ ਰਹਿਣ ਦੋ, ਇਹਨੂੰ ਨੀ ਲੈ ਕੇ ਦੇਣੀ।
ਵੇਖੋ ਨਿਆਣਿਆਂ ਨੂੰ ਵੀ ਪਤਾ ਨਵੇਂ ਲੈਣੇ। ਨਹੀਂ ਲੈ ਕੇ ਦੇਣਾ, ਨਹੀਂ ਦੇਣਾ।
ਦੇ ਦੋ। ਇੱਧਰ ਗੁੜੀਆ ਵਾਸਤੇ ਚੈੱਕ ਕਰੋ ਤੇ ਕਲੈਕਸ਼ਨ।
ਵੇਖੋ ਕਿਹੜਾ ਕਲਰ ਲੈਣਾ, ਕੀ ਰੱਖਣਾ ਜੇ।
ਹੁਣ ਉਹ ਲਿਆ ਕੇ ਦੂੰਗਾ ਉਹ।
ਸੰਦੀਪ ਨੂੰ ਜੁੱਤੀ ਨਹੀਂ ਪਸੰਦ ਆ ਰਹੀ ਵੀ। ਵੈਸੇ ਆ ਵੀ ਕਲੈਕਸ਼ਨ ਤੇ ਬਹੁਤ ਜ਼ਿਆਦਾ ਹੈ, ਕਰੋ ਚੈੱਕ ਤੁਸੀਂ ਜੁੱਤੀਆਂ ਕਿੰਨੀਆਂ ਅੱਜ। ਲੇਡੀ ਸ਼ੂਜ਼ ਵੀ ਮਿਲ ਜਾਣਗੇ ਇਹਨਾਂ ਕੋਲੋਂ। ਆਪਾਂ ਆਏ ਹੋਏ ਛੇਹਰਟੇ 'ਚ। ਦੁਕਾਨ ਦਾ ਨਾਮ ਹੈਗਾ ਆ ਹਰਮਨ ਸ਼ੂਜ਼ ਕਾਰਨਰ।
ਇੱਧਰ ਡਿੱਗ ਗਏ।
ਲਓ ਜੀ, ਐਂ ਵਿਖਾ ਦਿਓ ਵੀ ਕਰ ਲਈ ਸ਼ਾਪਿੰਗ।
ਇਹ ਖਾ ਲਿਓ।
ਜੁੱਤੀਆਂ ਹੁਣ ਆਪਾਂ ਲੈ ਲਈਆਂ ਨੇ ਤੇ ਹੁਣ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਪ੍ਰਮੋਸ਼ਨ ਕਰਕੇ ਆਏ ਆ। ਲੈ ਵੀ ਹੁਣ ਚੱਲ ਪਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇਹ ਦੋ ਆਕਾਸ਼ ਨੇ ਜੋੜੇ ਲਏ ਆ ਬੂਟਾਂ ਦੇ, ਤੇ ਬਾਕੀ ਇੱਕ ਹਰਗਨ ਨੂੰ ਜੋੜਾ ਮਿਲਿਆ ਵਾ ਤੇ ਇੱਕ ਦੋ ਮੈਨੂੰ। ਤੇ ਪਹੁੰਚ ਗਏ ਗੁਰਦੁਆਰਾ ਸਾਹਿਬ, ਮੱਥਾ ਟੇਕਣ ਲੱਗੇ ਆ। ਹਰਗਨ ਰਸਤੇ 'ਚ ਸੇਬ ਲੈਣ ਲੱਗ ਗਈ। ਰੁਕ ਗਏ, ਫਿਰ ਪਹੁੰਚ ਕੇ ਆਪਾਂ ਟਾਈਮ ਦੇ ਨਾਲ ਹੀ ਗੁਰਦੁਆਰਾ ਸਾਹਿਬ। ਸਾਢੇ ਕੁ ਨੌ ਹੋ ਗਏ ਲਗਭਗ, ਸਾਢੇ ਨੌ ਵਜੇ ਟਾਈਮ। ਰੁਮਾਲ ਕੋਈ ਉੱਥੋਂ ਮਿਲ ਜਾਣਾ। ਬਾਬਾ ਦੀਪ ਸਿੰਘ। ਆਪਾਂ ਇੱਥੇ ਰੁਕ ਗਏ ਆ ਸੰਦੀਪ ਕੀ ਜਲ ਛਕਣ ਵਾਸਤੇ। ਆਪਾਂ ਰੁਕੇ ਹੋਏ ਆ। ਅੱਜ ਵੀ ਰਸ਼ ਚੰਗਾ ਆ, ਸੰਗਤ ਕਾਫੀ ਆ।
ਮੱਥਾ ਪਾਣ ਟੇਕ ਲਿਆ, ਹੁਣ ਚੱਲੇ ਆ ਘਰੇ ਵਾਪਸੀ। ਹੁਣ ਕਿੱਥੇ ਚੱਲੇ ਆ ਆਪਾਂ?
ਆਪਾਂ ਇਹ ਤਾਂ ਚੱਲੇ।
ਹਾਂ, ਮੇਰਾ ਪੁੱਤ ਖੁਸ਼ ਹੋ ਗਿਆ ਜੀ। ਲੈ ਵੀ ਹੁਣ ਜਾ ਰਹੇ ਆ ਘਰੇ ਵਾਪਸੀ। ਗੱਡੀ 'ਚ ਹਵਾ ਹੈ ਨਹੀਂ ਆ, ਹਵਾ ਭਰਾਉਣੀ ਹੈ, ਪਰ ਇਦਾਂ ਜਾਣ ਦੇਣੀ ਹੁਣ, ਕੋਈ ਚੱਕਰ ਨਹੀਂ, ਚੱਲੂ ਕੰਮ। ਲੈ ਵੀ ਕਾਸ਼ ਲੈ ਗਿਆ ਆਪਣੇ ਜੋੜੇ ਦੋ ਤੇ ਆ ਮੇਰੇ ਆ।
ਸਮਾਨ ਨੂੰ ਉਹਨੇ ਗੱਡੀ।
ਲੈ ਵੀ ਲੈਣ ਦਾ ਸਮਾਨ ਆਪਾਂ ਹੁਣ ਘਰੇ।
ਜੁੱਤੀ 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 ਨਹੀਂ।
ਕੀ ਲਈਆਂ?
ਕੌਣ ਹੈ?
ਜੁੱਤੀ ਜੁੱਤੀ।
ਜੁੱਤੀ
ਹਾਂ,
ਹਾਂ।
ਜੁੱਤੀ
ਜੁੱਤੀ ਨੇ।
ਹਾਂ, ਜੁੱਤੀ ਨਹੀਂ ਹੈ। ਮੈਂ ਵੇਖਾ ਜੁੱਤੀ ਨਹੀਂ ਹੈ। ਮੈਂ ਜੁੱਤੀ ਜੁੱਤੀ।
ਅੱਖਾਂ ਬੰਦ ਕਰੋ ਸਾਰੇ।
ਸਾਰੇ ਅੱਖਾਂ ਬੰਦ ਕਰ, ਤੂੰ ਅੱਖਾਂ ਬੰਦ ਕਰ।
ਦ- ਦਾਦੀ ਨੂੰ ਕਹ ਅੱਖਾਂ ਬੰਦ ਕਰੋ।
ਖੋਲੋ।
ਓਏ ਕੀ ਆ ਓਏ, ਤੇਰਾ ਭਲਾ ਜੇ, ਉਹ ਤੇਰਾ ਭਲਾ ਜੇ, ਉਹ ਬੜੀ ਸੋਹਣੀ ਜੁੱਤੀ ਓਏ।
ਓ ਬੱਲੇ!
ਦਾਦੀ ਇਹ ਕਾਕੇ।
ਵਧਾਈਆਂ ਵਧਾਈਆਂ।
ਬਾਅਦ ਚ ਪਾਈ, ਪਹਿਲਾਂ ਵਿਖਾ ਦੇ।
ਬਾਅਦ ਚ ਪਾਈ, ਪਹਿਲਾਂ ਵਿਖਾ ਤਾਂ ਸਹੀ। ਪਹਿਲਾਂ ਦਾਦੀ ਨੂੰ ਵਿਖਾਓ ਇਦਾਂ। ਓਹੋ, ਇਦਾਂ ਪਹਿਲਾਂ ਪਹਿਲਾਂ ਦਾਦਾ ਨੂੰ ਕਹੋ ਫੜ ਕੇ ਵੇਖੋ, ਸੋਹਣੀ ਆ।
ਮੈਂ ਨਹੀਂ ਦੇਣਾ, ਮੈਂ ਜੁੱਤੀ ਵਾਲੀ ਨੰਨੀ।
ਸੋਹਣੀ ਹੈ ਨਾ?
ਹਾਂ, ਬਹੁਤ ਵਧੀਆ।
ਆਓ, ਆਏ ਹੋਏ, ਦਾਦੀ ਖੁਸ਼ ਹੋ ਗਈ ਓ। ਕਹ ਦਾਦੀ ਵਧੀਆ ਭਲਾ।
ਵਧੀਆ ਬਣਾ।
ਹਾਂ, ਸੋਹਣੀ। ਮੈਨੂੰ ਵੀ ਦੇ ਦੇਂਗੀ ਵਾਂਡੇ ਪਾਉਣ ਨੂੰ?
ਨਹੀਂ ਆਊਗਾ।
ਹਾਂ, ਮੈਨੂੰ ਵੀ ਆ ਜਾਣੀ।
ਕਹਤਾ ਮੈਂ ਨਹੀਂ ਆ, ਕਹੇ ਨੀ ਜੁੱਤੀ ਦੇਣੀ ਮੇਰੀ ਆ।
ਕਿੱਡੀ ਸੋਹਣੇ ਲੱਗਦੇ ਸੀ ਪੈਰ ਕਾਕੇ ਦੇ।
ਸੋਹਣੀ ਹੈ ਨਾ?
ਹਾਂ।
ਚੜੇ ਨਾ।
ਸੋਹਣੀ ਹੈ ਜੁੱਤੀ, ਸੋਹਣੀ ਹੈ ਜੁੱਤੀ ਹਰਗੁਣ ਦੀ।
ਬੜੀ ਸੋਹਣੀ, ਬਹੁਤ ਸੋਹਣੀ, ਵਧਾਈਆਂ ਹੋਣ।
ਇਧਰ ਨੂੰ ਵੇਖੋ ਹਰਗੁਣ। ਆਏ ਹੋਏ, ਲੈ ਲੈ, ਨੇੜੇ ਤੋਂ ਵਿਖਾਈਏ, ਪਤਾ ਨੇੜੇ ਤੋਂ ਜੁੱਤੀ ਵਿਖਾਈਏ ਸਾਰੇ ਜਾਣੇ ਨੇ।
ਓਏ।
ਇਧਰ ਨੂੰ ਮੂੰਹ ਕਰੋ। ਲਓ ਜੀ, ਮੇਰੀ ਧੀ ਦੀ ਸਾਰੇ ਜਾਣੇ ਦੱਸੋ ਜੁੱਤੀ ਸੋਹਣੀ ਆ ਭਾਈ ਮੇਰੀ ਧੀ ਦੀ। ਵੇਖੋ ਜੁੱਤੀ। ਆਏ ਨੀ, ਆ ਤੇਰੀ ਟੁੱਟ ਜਾਣੀ ਆ, ਏਦਾਂ ਥੋੜੀ ਤੁਰੀ ਦਾ ਪੁੱਤ। ਕੀ ਕਰਾਂ ਵਾਂ? ਪਹਿਲਾਂ ਦੱਸ ਨਾ ਕੀ ਕਰਾਂ ਛੇਤੀ ਛੇਤੀ।
ਛੇਤੀ ਛੇਤੀ ਭੂਤ ਬਾਪਰੇ ਭੂਤ ਆ ਜਾਂਦਾ ਈ।
ਅੱਛਾ, ਲਓ ਫੜ ਲਓ, ਦਾਦਾ ਨੂੰ ਵਿਖਾ ਕੇ ਆਓ।
ਦੇ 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 ਦੇ।
ਆ ਵੀ ਆ ਵੀ ਲੈ ਜਾਓ। ਦੇ ਦੋ, ਦੇ ਦੋ ਪੁੱਤ। ਚਲੋ ਜਾਓ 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 ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਬਾਬਾ ਭੂਤ ਕਿੰਨੇ ਸਾਰੇ।
ਅੱਖਾਂ ਬੰਦ ਕਰੋ, ਕੌਣ ਅੱਖਾਂ ਬੰਦ ਕਰੋ।
ਅੱਖਾਂ ਬੰਦ ਕਰ ਸਾਹਮਣੇ।
ਤੂੰ ਵੀ ਅੱਖਾਂ ਬੰਦ ਕਰੋ ਅਤੇ ਤੂੰ ਵੀ ਅੱਖਾਂ ਬੰਦ ਕਰੋ, ਤੂੰ ਵੀ ਅੱਖਾਂ ਬੰਦ ਕਰੋ।
ਡੈਡੀ ਜੀ
ਇਹ ਕੀ ਹੈ? ਇਹ ਕੀ?
ਖੋਲੋ, ਖੋਲੋ ਅੱਖਾਂ।
ਇਹ ਕੀ ਲੈਂਦਾ ਜੀ?
ਦਾਦਾ
ਨਾ ਨਾ, ਪਾਪਾ ਵਾਸਤੇ।
ਅੱਛਾ।
ਵਿਖਾਓ, ਦਾਦਾ ਨੂੰ ਫੜਾਓ ਨਾ, ਦਾਦਾ ਨੂੰ ਲਿਫਾਫਾ ਫੜਾ ਦਿਓ।
ਇਹ ਲੋ, ਫੜੋ।
ਆ ਵੀ ਫੜਾ ਦਿਓ, ਆ ਵੀ ਫੜਾ ਦਿਓ। ਆ ਦਾਦੀ ਨੂੰ ਕੋ ਫੜ ਲਓ, ਮੈਂ ਥੱਕ ਗਿਆ।
ਨਹੀਂ, ਖੋਲੋ, ਲਾਂ ਦੋ ਲਾ।
ਅੱਛਾ, ਮੰਮੀ ਨੂੰ ਫੜਾ ਦਿਓ ਨਾ, ਮੰਮੀ ਨੂੰ ਫੜਾ ਦਿਓ।
ਹਾਂ।
ਹਾਂ, ਵੇਖੋ ਤੁਸੀਂ ਵੀ।
ਨਹੀਂ।
ਵੇਖੋ ਰੋਜ਼ ਦਾਦਾ ਨੂੰ ਵੇਖਣ ਦੋ ਹੁਣ।
ਖੋਲੂੰਗੀ ਮੈਂ।
ਦੋ ਜੋੜੇ ਦੇ ਨੇ।
ਹਾਂ।
ਦੇ ਦੇ ਕਿੰਨਾ।
ਸੋਹਣੇ ਬੜੇ।
ਸਹੀ ਆ, ਕੰਫਰਟ ਜਿਹਾ ਬੜਾ ਵਧੀਆ ਈ।
ਇਹਨੂੰ ਟਾਈਟ ਕਰ ਲਿਆ ਨਾ, ਇਹਨੂੰ ਟਾਈਟ ਕਰ ਲਿਆ ਨਾ।
ਹਾਂ।
ਇੱਥੋਂ ਟਾਈਟ ਲੱਗ ਰਿਹਾ।
ਤਸਮੇ ਨਾ ਰੰਗ ਕਰਾ ਦੇਣੇ, ਤਸਮੇ ਚਿੱਟੇ ਆ, ਕਲਰ ਕਰਾ ਦੇਣੇ, ਡਾਈ ਕਰਾ ਦੇਣੇ ਤਸਮੇ ਨੇ।
ਪਾਪਾ, ਟੋਕੇ ਵੇਖੋ ਭਲਾ, ਭਲਾ ਟੋਕੇ ਵੇਖੋ।
ਤਸਮੇ ਚਿੱਟੇ। ਹਾਂਜੀ।
ਭਲਾ ਟੋਕੇ ਵੇਖੋ।
ਭਲਾ ਤੁਰ ਕੇ ਵੇਖਾਂ।
ਮੈਨੂੰ ਨਹੀਂ ਆਪਣੀ।
ਆ ਵੀ
ਨਹੀਂ ਨਹੀਂ
ਮੈਨੂੰ
ਬੜੇ ਹੌਲੇ
ਨਹੀਂ।
ਨਹੀਂ।
ਹੈਂ?
ਹੌਲੇ ਬਾਬਾ ਹਨਾ।
ਹਾਂ, ਇਹ ਉਹ ਆ, ਆ ਫਸਟ ਕਾਪੀ ਆ,
ਚੱਲ ਡਿੱਗ ਜਾ।
ਓਰੀਜਨਲ ਨਹੀਂ, ਫਸਟ ਕਾਪੀ ਆ।
ਹਾਂ, ਹੌਲੇ ਬੜੇ।